बहुत पेगा जा जा जी, तो तो जी इंडस्ट्री सारी खत्म हो जाएगी अगली सौ तो सौ परसेंट इंडस्ट्री चवासी भाई काम कर रहे अठ तो दस घंटे बारह घंटे प्रवासी काम करते बंद नहीं कम करता ਉਦੋਂ ਤੋਂ ਤੁਹਾਡੀ ਜਿਹੜੀ ਫੈਕਟਰੀ ਦੇ ਵਿੱਚ ਕਿੰਨੇ ਵਰਕਰ ਇਸੇ ਕੰਮ ਕਰਦੇ 40 ਤੋਂ 42 ਦੋਨੋਂ ਫੈਕਟਰੀ 40 ਤੋਂ 42 ਵਰਕਰ ਮੇਕੋ ਪਰਵਾਸੀ ਭਾਈ ਕੰਮ ਕਰਦੇ ਕੀ ਲੱਗਦਾ ਕਿ ਜਿਹੜਾ ਸ਼ਾਰਪੋ ਦੇ ਵਿੱਚ ਘਟਨਾ ਵਾਪਰੀ ਉਸ ਤੋਂ ਬਾਅਦ ਪੰਜਾਬ ਮਾਹੌਲ ਦਾ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਬਿਲਕੁਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਹੋ ਵੀ ਰਿਹਾ ਪਰ ਜਿਹੜੀ ਜਿਹੜੀ ਘਟਨਾ ਹੋਈ ਹੈ ਉਹ ਵੀ ਬੜੀ ਮੰਦਪਾਗੀ ਕਰਨਾ ਹੈ ਉਹ ਨਹੀਂ ਹੋਣੀ ਚਾਹੀਦੀ ਸੀ ਉਹ ਦੋਸ਼ੀ ਨੂੰ ਅਸੀਂ ਆਪ ਕਹਿੰਦੇ ਹਾਂ ਉਹ ਦੋਸ਼ੀ ਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਫਾਂਸੀ ਦਾ ਵੀ ਵੱਡੀ ਜਿਹੀ ਸਜ਼ਾ ਹੋ ਸਕਦੀ ਹੈ ਨਾ ਉਹ ਵੀ ਦਿੱਤੀ ਜਾ ਰਹੀ ਹੈ ਇਸ ਤਰ੍ਹਾਂ ਦੇ ਦੇ ਮਾਨੂ ਡੀਸੀ ਸਾਹਿਬ ਦਾ ਹੁਕਮਾਂ ਦੇ ਅਨੁਸਾਰ ਇਸ ਤਰ੍ਹਾਂ ਕੀਤਾ ਗਿਆ ਹੈ ਕਿ ਸ਼ਰਤੀਸਿਰੇ ਦੇ ਪ੍ਰਵਾਸੀਆਂ ਦਾ ਮੌਲਤਰਾ ਸੇ ਇਹਨਾਂ ਨੂੰ ਪਰਵਾਸੀਆਂ ਨੂੰ ਭੇਜਾਂਗੇ ਉਹਨਾਂ ਦੇ ਜਲਦੀ ਐਕਸ਼ਨ ਲਿਆ ਲੇਗਾ ਕਿਸ ਤਰ੍ਹਾਂ ਡੀਸੀ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ ਐ ਐਕਸ਼ਨ ਲੈਣਾ ਚਾਹੀਦਾ ਜਿਹੜੇ ਮਹੌਲ ਖਰਾਬ ਕਰ ਰਹੇ ਆ ਜਿਹੜੇ ਧੱਕਾ ਕਰਦੇ ਪ੍ਰਵਾਸੀਆਂ ਨਾਲ ਡੀਸੀ ਸਾਹਿਬ ਦਾ ਬਹੁਤ ਸ਼ੁਕਰੀਆ ਕਰਦੇ ਆ ਜਿਨ੍ਹਾਂ ਨੇ ਇੱਕ ਕਾਨੂੰਨ ਦੇ ਧਾਰਿਏ ਚ ਰਹਿ ਕੇ ਇਹ ਆਰਡਰ ਦਿੱਤਾ ਕਿ ਪ੍ਰਵਾਸੀਆਂ ਨਾਲ ਕੋਈ ਧੱਕਾ ਨਹੀਂ ਕੀਤਾ ਜਾਏਗਾ ਜੇ ਕੋਈ ਧੱਕਾ ਕਰੇਗਾ ਮਹੌਲ ਖਰਾਬੇ ਤੋਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ रात दस बारह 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 करते हैं ਤੇ ਪੰਜਾਬੀ ਬੰਦਾ ਇਹ ਜਿਹੜੇ ਜੱਥੇਬੰਦੀਆਂ ਵਿਰੋਧ ਕਰੀਆ ਕੁਝ ਲੋਕ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਘਰ ਦਾ ਕੋਈ ਲੜਕਾ ਤੁਹਾਡਾ ਕੋਈ ਆਪਣਾ ਮੁੰਡਾ ਚਾਚਾ ਦਾ ਮੁੰਡਾ ਕੋਈ ਵੀ ਆ 10 ਘੰਟੇ 12 ਘੰਟੇ ਫੈਕਟਰੀ ਸਾਡੇ ਕੋਲ ਤੈਨੂੰ ਕੰਮ ਕਰੇ ਕੰਮ ਦੇ ਵਿੱਚ ਦਾਦਾ 15 15 ਤੈਨੂੰ ਕਾਹਵਾ ਕੰਮ ਕਰੇਗਾ ਭਾਜੀ ਨਹੀਂ ਕਰ ਸਕਦਾ ਪੰਜਾਬੀ ਬੰਦਾ ਸਰਕਾਰ ਤੋਂ ਕੀ ਮੰਗਣਾ ਸਰਕਾਰ ਤੋਂ ਇਹ ਮੰਗ ਕਰਦੇ ਆ ਜਿਹੜੇ ਪ੍ਰਵਾਸੀ ਨੇ ਤੱਕਾ ਹੋ ਰਿਹਾ ਇਹਨੂੰ ਰੋਕਿਆ ਜਾਵੇ ਜਿਹੜੇ ਲੋਕ ਕੁਝ ਜੱਥੇਬੰਦੀਆਂ ਜਾਂ ਕੁਝ ਲੋਕ ਜਿਹੜੇ ਮੋਰ ਖਰਾਬ ਕੀਤਾ ਕਰ ਰਹੇ ਨੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉੱਜੇ ਪਰਵਾਸੀਓ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਇਸ ਵਕਤ ਜਾਂਦਾ ਮਾਹੌਲ ਬਣੇ ਹੋਇਆ ਨਾਲੇ ਕਈ ਹਲੇ ਵੀ ਕੈਡਜੋਗੜੇ ਦੀ ਵਾਪਸ ਆ ਰਹੀ ਹੈ ਮੈਂ ਪਰਵਾਸੀਆਂ ਨੂੰ ਉਹੀ ਕਹਿ ਰਿਹਾ ਕਿ ਡਰਨ ਤੋਂ ਬਿਲਕੁਲ ਲੋੜ ਨਹੀਂ ਆ ਤੁਸੀਂ ਡੱਟ ਕੇ ਕੰਮ ਕਰੋ ਪੰਜਾਬ ਤੁਹਾਡੇ ਨਾਲ ਖੜਾ ਇੰਡਸਟਰੀ ਤੁਹਾਡੇ ਨਾਲ ਖੜੀ ਹੈ ਅਸੀਂ ਤੁਹਾਡੇ ਨਾਲ ਖੜੇ ਹ ਜਿੱਤੇ ਤੁਹਾਨੂੰ ਕੋਈ ਧੱਕਾ ਕਰਦਾ ਕੋਈ ਡਰਾਵਾ ਦਿੰਦਾ ਸਾਡੇ ਨਾਲ ਕੰਟੈਕਟ ਕਰੋ ਅਸੀਂ ਤੁਹਾਡੇ ਕੋਲ ਚੰਨ ਕੇ ਆਵਾਂਗੇ ਤੁਹਾਡੀ ਸਪੋਰਟ ਕਰਾਂਗੇ ਉਹ ਦੋ ਜਿਸ ਤਰ੍ਹਾਂ ਇੱਕ ਛੋਟੀ ਜਿਹੀ ਕਹਾਣੀ ਲਾਸਟ ਟਾਈਮ ਜਿਸ ਤਰ੍ਹਾਂ 45 ਬੰਦੇ ਤੁਸੀਂ ਦੱਸਿਆ ਸੀ ਸਾਡੇ ਕੋਲ ਪਰਵਾਸੀ ਕੰਮ ਕਰਦੇ ਨੇ ਕੀ ਲੱਗਦਾ ਵੀ ਕਿ 45 ਤੋਂ ਬਾਅਦ ਵੀ ਪੰਜਾਬ ਅਜੀ ਪੰਜਾਬੀ ਪੁੱਛਰਵੇਂ ਹੁੰਦਾ ਦੋ ਤਣ ਕੰਮ ਕਰਦਾ ਤੀਜੇ ਤਨ ਆਂਦੇ ਰਹੇ ਉਹ ਕੋਈ ਉਹਦਾ ਕੋਈ ਇੱਕ ਪੰਜਾਬੀ ਕੋਈ ਇੱਕੋ ਸਵਾਲ ਹੁੰਦਾ ਕਿ ਅਸੀਂ ਇੰਨੇ ਘੰਟੇ ਖੜਕੇ ਕੰਮ ਨਹੀਂ ਕਰ ਸਕਦੇ ਸਾਡਾ ਇੰਨੇ ਪੈਣਾ ਗੁਜ਼ਾਰਾ ਨਹੀਂ ਹੁੰਦਾ ਪ੍ਰਵਾਸੀ ਰਹਿੰਦੇ ਪ੍ਰਵਾਸੀ ਰਹਿੰਦੇ ਦਾ ਗੁਜ਼ਾਰਾ ਕਰਦੇ ਬਹੁਤ ਖੁਸ਼ ਨੇ ਮੇਰੇ ਕੋ ਸਾਰੇ 8 8 10 ਸਾਲ ਤੋਂ ਕੰਮ ਕਰ ਰਹੇ ਖੁਸ਼ ਆ ਮੈਂ ਆਪਣੇ ਪ੍ਰਵਾਸੀ ਨੂੰ ਵੀ ਕਿਹਾ ਜਿਹੜੇ ਮੇਰੇ ਕੋ 45 ਬੰਦੇ ਕੰਮ ਕਰਦੇ ਆ ਤੁਹਾਨੂੰ ਕੋਈ ਡਰਾਉਂਦਾ ਤਮਕਾਂਦਾ ਤੂੰ ਇਹਦਾ ਮੈਨੂੰ ਅੱਗੇ ਦੱਸਣਾ ਤੁਹਾਨੂੰ ਕੋਈ ਰਸਤਾ ਵੀ ਕੋਈ ਪਰੇਸ਼ਾਨ ਕਰ ਤੱਕਾ ਕਰਦਾ ਤੂੰ ਮੈਨੂੰ ਅੱਗੇ ਦੱਸਣਾ ਮੈਂ ਤੁਹਾਡੇ ਨਾਲ ਕਰਾਂ ਲਾਸਟ ਮਹੀਨੇ ਗੱਲ ਕਰਨ ਵਾਲੇ ਅਗਿਆਮੋਂ ਮੈਂ ਕੱਲ ਪੜ੍ਹ ਰਿਆ ਸੀ ਕਿ ਸਟੇਸ਼ਨ ਲੁਧਿਆਣੇ ਨਹੀਂ ਅੰਮ੍ਰਿਤਸਰਿਆ ਕਿ ਸ਼ਹਿਰ ਦੀ ਗੱਲ ਕਰਾਂ ਸਟੇਸ਼ਨ ਪਰਵਾਸੀ ਭਾਈ ਆਪਣਾ ਸਮਾਨ ਭਾਰੀ ਘਾਟੂ ਸਮਾਨ ਲੈ ਕੇ ਪੰਜਾਬ ਛੱਡਦੇ ਡਰ ਦੇ ਮੋੜ ਤੇ ਪੰਜਾਬ ਛੱਡ ਰਿਹਾ ਮੇਰੇ ਤੋਂ ਪੰਜਾਬ ਵੀ ਨਸਲ ਨੂੰ ਬਹੁਤ ਵੱਡਾ ਨੁਕਸਾਨ ਹੈ ਜੇ ਇਹਨਾਂ ਨੂੰ ਨੱਥ ਨਾ ਪਾਈ ਗਈ ਪੰਜਾਬ ਦੀ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਹੋਗਾ ਸੀਐਮ ਸਰ ਨੂੰ ਅੱਜ ਕੀ ਕਹਿਣਾ ਚਾਹੋਗੇ ਸੀਐਮ ਸਾਨੂੰ ਹੱਥ ਛੋੜ ਕੇ ਹੀ ਬੇਨਤੀ ਹੈ ਜਿਹੜੇ ਪੰਜਾਬ ਪੰਜਾਬ ਦਾ ਮਾਹੌਲ ਖਰਾਬ ਕਰਾਉਣਾ ਚਾਹੁੰਦੇ ਆ ਇਹਨਾਂ ਨੂੰ ਜਲਦੀ ਜਲਦੀ ਨੱਥ ਪਾ ਕੇ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੋ ਜਾਣਾ ਬਾਅਦ ਵਿੱਚ ਕਿਸੇ ਕੋ ਕੰਟਰੋਲ ਨਹੀਂ ਕੀਤਾ ਜਾਣਾ